ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆ ਤੁਹਾਨੂੰ ਇਸ ਇੱਕ ਇਨਫੋਰਮੇਸ਼ਨ ਦੇਣੀ ਆ, ਅਪਡੇਟ ਦੇਣੀ ਆ ਤੇ ਜਿਹੜੀ ਸੇਵਾ ਮੁੰਡਾ ਪਿੰਡ ਤਰਨ ਤਾਰਨ ਹੋ ਰਹੀ ਆ, ਉੱਥੇ ਛੇ ਕਿਲੋਮੀਟਰ ਦਾ ਬੰਨ ਟੁੱਟ ਗਿਆ ਸੀਗਾ ਜਦੋਂ ਹੜ੍ਹ ਆਏ ਸੀ ਪਿਛਲੇ ਸਾਲ, ਤੇ ਉਹ ਬੰਨ ਕਾਫੀ ਕਮਜ਼ੋਰ ਵੀ ਹੋ ਗਿਆ ਸੀਗਾ ਜਿੱਥੇ ਨਹੀਂ ਟੁੱਟਿਆ। ਸੇਵਾ ਸ਼ੁਰੂ ਹੋ ਗਈ ਸੀ ਖਾਲਸਾ ਵੱਲੋਂ ਬੰਨ ਨੂੰ ਪੱਕਾ ਕਰਨ ਦੀ, ਮੁੜ ਕੇ ਫਿਰ ਮਜ਼ਬੂਤ ਕਰਨ ਦੀ। ਤੇ ਹੁਣ ਢਾਈ ਕਿਲੋਮੀਟਰ ਬੰਨ ਬਣ ਗਿਆ ਤੇ ਸਾਢੇ ਤਿੰਨ ਕਿਲੋ- ਕਿਲੋਮੀਟਰ ਰਹਿ ਗਏ ਬਣਦੇ, ਤੇ ਉਹ ਵੀ ਕੰਮ ਚੱਲੀ ਜਾਂਦਾ। ਵੱਡੀਆਂ ਵੱਡੀਆਂ ਮਸ਼ੀਨਾਂ ਲੱਗੀਆਂ ਖਾਲਸਾ ਵੱਲੋਂ ਤੇ ਸੇਵਾ ਵੀ ਆਲੇ ਦੁਆਲੇ ਪਿੰਡਾਂ ਤੇ ਵੀ ਕਾਫੀ ਚੱਲ ਰਹੀ ਆ। ਅਸੀਂ ਸਾਰੇ ਦੇ ਧੰਨਵਾਦੀ ਹਾਂ ਕਿਉਂਕਿ ਇਹ ਸਾਰੇ ਪੰਜਾਬ ਦੀ ਸੇਵਾ ਆ, ਪਿੰਡਾਂ ਦੀ, ਕਿਸਾਨਾਂ ਦੀ ਤੇ ਆਮ ਲੋਕਾਂ ਦੀ ਸੇਵਾ ਚੱਲ ਰਹੀ ਆ। ਦੂਜੇ ਪਾਸੇ ਪਿੰਡ ਘੜੋਮ ਤਰਨਤਾਰਨ ਡਿਸਟ੍ਰਿਕਟ ਵਿੱਚ ਵੀ, ਉੱਥੇ ਵੀ ਬਹੁਤ ਹੀ ਸੇਵਾ ਚੱਲ ਰਹੀ ਆ, ਜਿੱਥੇ ਟਰੈਕਟਰ ਦਿਨ ਦਿਹਾੜੀ ਲੱਗੇ ਹੋਏ ਆ। ਪਾਣੀ ਜਦੋਂ ਆਇਆ ਬੰਨ ਟੁੱਟ ਕੇ ਤੇ ਜ਼ਮੀਨਾਂ ਖਰਾਬ ਹੋ ਗਈਆਂ ਤੇ ਕਾਫੀ ਅ, ਰੇਤਾ ਵਿੱਚ ਆ ਕੇ ਪੈ ਗਈ। ਸਫਾਈ ਲਈ ਤੇ ਪਿੰਡ, ਅ, ਜ਼ਮੀਨ ਪੱਧਰੀ ਕਰਨ ਲਈ ਦਿਨ ਦਿਹਾੜੀ ਸੇਵਾ ਲੱਗੀ ਹੋਈ ਆ। ਜਦੋਂ ਇਹ ਸਾਰੇ ਖੇਤ ਤਿਆਰ ਹੋ ਗਏ ਬੀਜਣ ਨੂੰ, ਮੁੜ ਕੇ ਫੇਰ ਫਸਲ ਬੀਜਣ ਨੂੰ, ਫਿਰ ਅਸੀਂ ਉਹਨਾਂ ਨੂੰ ਬੀਜ ਵੀ ਦਿੱਤਾ ਜਾਊਗਾ ਖਾਲਸਾ ਵੱਲੋਂ। ਜਿਹੜੇ ਕੋਈ ਵੀ ਪੈਸੇ ਹੈ ਨਹੀਂ ਕਿ ਆਪਣੀ ਜ਼ਮੀਨ ਪੱਧਰੀ ਕਰਨ ਨੂੰ ਜਾਂ ਬੀਜ ਲੈਣ ਨੂੰ, ਮੁੜ ਕੇ ਸ਼ੁਰੂ ਕਰਨ ਨੂੰ ਕੰਮ, ਉਹ ਸਾਰਾ ਅਸੀਂ ਕਰਾਂਗੇ। ਇਹ ਸੇਵਾ ਕਾਫੀ ਵੱਡੇ ਲੈਵਲ ਤੇ ਜਾ ਰਹੀ, ਕਾਫੀ ਚਿਰ ਦੀ ਜਾ ਰਹੀ ਆ, ਉਹ ਵੀ ਤੁਹਾਡੇ ਪਿਆਰ ਨਾਲ, ਤੁਹਾਡੇ ਸਪੋਰਟ ਨਾਲ। ਅਸੀਂ ਜਿਹੜੀ ਸਾਡੀ ਨਵੀਂ ਮੈਨੇਜਮੈਂਟ ਆ ਪੰਜਾਬ ਦੇ ਖਾਲਸਾ ਦੀ ਟੀਮ ਆ ਇੰਡੀਆ ਦੀ, ਉਹਦੇ ਧੰਨਵਾਦ ਕਰਦੇ ਹਾਂ। ਦਿਨ ਦਿਹਾੜੀ ਉੱਥੇ ਜਾ ਕੇ ਸੇਵਾ ਕਰ ਰਹੇ ਜਿਹੜੇ ਸੇਵਾਦਾਰ ਲੱਗੇ ਹੋਏ ਆ, ਤੇ ਇੱਥੋਂ ਯੂਕੇ ਦੇ ਜਿਹੜੀ ਐਫਰਟ ਜਾ ਰਹੀ ਆ, ਬਾਹਰ ਵੀ ਸਾਡੇ ਜਿਹੜੇ ਚੈਪਟਰ ਅਮਰੀਕਾ, ਕੈਨੇਡਾ, ਸਾਰੇ ਪਾਸੇ ਵਿੱਚ ਹਿੱਸਾ ਪਾ ਰਹੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।